ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਵਿਸ਼ਵ ਭਰ ਦੇ ਸਭ ਗੁਰੂ ਨਾਨਕ ਨਾਮ ਲੇਵਾ ਸਿੱਖ ਅਤੇ guru nanak dev ji ਸਿਧਾਂਤ ਉੱਤੇ ਪਹਿਰਾ ਦੇਣ ਵਾਲੀ ਮਨੁੱਖਤਾ ਨੂੰ ਸਭ ਤੋਂ ਪਹਿਲਾਂ ਸਾਡੀ ਟੀਮ ਵੱਲੋਂ guru nanak dev ji ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਜਿਵੇਂ ਕਿ ਭਾਈ ਗੁਰਦਾਸ ਜੀ ਨੇ ਵੀ ਫਰਮਾਨ ਕੀਤਾ ਹੈ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ,
ਮਿੱਟੀ ਧੁੰਦ
ਚਾਨਣ ਹੋਇਆ।
ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ।
ਤਾਰੇ ਛਪੇ ਅੰਧੇਰ ਪਲੋਆ।
ਤੇ ਐਸੇ ਮਹਾਨ guru nanak dev ji ਜਿਨ੍ਹਾਂ ਦੇ ਜੀਵਨ ਬਾਰੇ ਅਸੀਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ ਕੁਝ ਛੋਟੇ-ਛੋਟੇ ਸਵਾਲਾਂ ਜਵਾਬਾਂ ਦੇ ਰਾਹੀਂ, ਕਿ guru nanak dev ji ਦੇ ਜੀਵਨ ਤੋਂ ਸਿੱਖਿਆ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਸਾਡੇ ਬੱਚੇ ਹੈ, ਉਹ ਉਹਨਾਂ ਨੂੰ ਆਪਣੇ ਇਤਿਹਾਸ ਦੇ ਨਾਲ ਜਾਣੂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੱਕ ਸੈਗਮੈਂਟ ਜਿਹਾ ਛੋਟਾ ਜਿਹਾ ਬਣਾਇਆ ਕਿ ਤਰਨਦੀਪ ਸਿੰਘ ਕੁਝ ਛੋਟੇ-ਛੋਟੇ ਸਵਾਲ ਜਿਹੜੇ ਆ, ਜਿਹੜੇ ਬੱਚਿਆਂ ਦੇ ਸਮਝ ਆਉਣ ਵਾਲੇ ਨੇ, ਉਹ ਸਾਡੇ ਕੋਲ ਪੁੱਛਣਗੇ, ਅਸੀਂ ਉਹਨਾਂ ਦੇ ਜਵਾਬ ਦੇਵਾਂਗੇ ਤੇ ਕੁਝ ਇੱਕ ਦੋ ਸਾਖੀਆਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਨੂੰ ਸੁਣਾਵਾਂਗੇ, ਤਾਂ ਕਿ ਅਸੀਂ guru nanak dev ji ਦੇ ਇਸ ਪ੍ਰਕਾਸ਼ ਪੁਰਬ ਤੇ ਇਹ ਕੋਸ਼ਿਸ਼ ਕਰੀਏ ਕਿ ਸਾਨੂੰ ਉਹਨਾਂ ਦੇ ਜੀਵਨ ਬਾਰੇ ਵੀ ਪਤਾ ਹੋਵੇ।
ਸੋ ਸਭ ਤੋਂ ਮੇਰਾ ਪਹਿਲਾ ਸਵਾਲ ਹੈ ਕਿ guru nanak dev ji ਦਾ ਜਨਮ ਕਦੋਂ ਤੇ ਕਿੱਥੇ ਹੋਇਆ?
ਤੇ guru nanak dev ji ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਨਨਕਾਣਾ ਸਾਹਿਬ ਵਿਖੇ ਹੋਇਆ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ।
guru nanak dev ji ਦੇ ਮਾਤਾ ਪਿਤਾ ਦਾ ਨਾਮ?
guru nanak dev ji ਦੇ ਪਿਤਾ ਦਾ ਨਾਮ ਮਹਿਤਾ ਕਾਲੂ ਜੀ ਤੇ ਮਾਤਾ ਦਾ ਨਾਮ ਸੀ ਤ੍ਰਿਪਤਾ ਦੇਵੀ ਜੀ।
guru nanak dev ji ਦਾ ਸਭ ਤੋਂ ਪਹਿਲਾ ਸਿੱਖ ਕੌਣ ਸੀ?
guru nanak dev ji ਦਾ ਸਭ ਤੋਂ ਪਹਿਲਾ ਸਿੱਖ ਬੇਬੇ ਨਾਨਕੀ ਜੀ ਨੂੰ ਮੰਨਿਆ ਜਾਂਦਾ ਹੈ, ਕਿਉਂਕਿ ਜਦੋਂ ਆਖਿਆ ਜਾਂਦਾ ਵੀ ਸਭ ਤੋਂ ਪਹਿਲੀ ਜਿਹੜੀ ਗੁਰੂ ਰੂਪ 'ਚ ਪਛਾਣ ਜਿਹੜੀ ਹੈ ਉਹ ਬੇਬੇ ਨਾਨਕੀ ਜੀ ਨੇ ਕੀਤੀ।
guru nanak dev ji ਕਿੰਨੇ ਦਿਨ ਵੇਈ ਦੇ ਨਦੀ 'ਚ ਅਲੋਪ ਰਹੇ?
ਤਿੰਨ ਦਿਨ।
guru nanak dev ji ਨੇ ਵੇਈ ਨਦੀ ਤੋਂ ਬਾਹਰ ਆਉਂਦਿਆਂ ਪਹਿਲਾਂ ਕਿਹੜਾ ਨਾਅਰਾ ਲਾਇਆ?
ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ।
ਅ, guru nanak dev ji ਧਰਮ ਦਾ ਪ੍ਰਚਾਰ ਕਰਨ ਲਈ ਕਿੰਨੀਆਂ ਉਦਾਸੀਆਂ ਕੀਤੀਆਂ?
ਮੈਨੂੰ ਚਾਰ।
ਚਾਰ, ਹਾਂ, ਕੋਈ ਵੀ ਦੱਸ ਸਕਦਾ।
ਹਾਂਜੀ, ਕੋਈ ਵੀ ਦੱਸ ਦਿਓ ਤੁਸੀਂ।
ਚਲੋ ਚਾਰ।
ਚਲੋ, ਚਾਰ ਉਦਾਸੀਆਂ ਗੁਰੂ ਨਾਨਕ ਸਾਹਿਬ ਜੀ ਨੇ ਕੀਤੀਆਂ।
ਤੇ guru nanak dev ji ਦੀ ਧਰਮ ਪਤਨੀ ਦਾ ਨਾਮ?
guru nanak dev ji ਧਰਮ ਪਤਨੀ ਦਾ ਨਾਮ ਸੀ ਮਾਤਾ ਸੁਲੱਖਣੀ ਜੀ।
guru nanak dev ji ਦੇ ਕਿੰਨੇ ਬੱਚੇ ਸਨ?
guru nanak dev ji ਦੇ ਦੋ ਪੁੱਤਰ ਸਨ, ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ।
guru nanak dev ji ਨੇ ਉਦਾਸੀ ਕਰਨ ਸਮੇਂ ਕਿਸ ਨੂੰ ਆਪਣੇ ਨਾਲ ਆਪਣਾ ਸਾਥੀ ਚੁਣਿਆ?
ਸਾਥੀ ਚੁਣੇ। ਹਾਂ, guru nanak dev ji ਨੇ ਆਪਣਾ ਪਹਿਲਾ ਸਾਥੀ ਮਰਾਸੀ ਜਾਤ ਦੇ ਨਾਲ ਸੰਬੰਧਿਤ ਭਾਈ ਮਰਦਾਨਾ ਜੀ ਨੂੰ ਚੁਣਿਆ। ਤੇ ਇਹਦੇ 'ਚ ਮੈਂ ਇੱਕ ਚੀਜ਼ ਇੱਕ ਹੋਰ ਐਡ ਕਰਾਂਗੀ ਕਿ ਸਿੱਖਿਆ ਸਾਨੂੰ ਇੱਥੋਂ ਕੀ ਮਿਲਦੀ ਹੈ। guru nanak dev ji ਨੇ ਆਪਣਾ ਸਾਥੀ ਜਿਹੜਾ ਉਹ ਨੀਵੀਂ ਜਾਤ ਦੇ ਭਾਈ ਮਰਦਾਨਾ ਜੀ ਨੂੰ ਚੁਣਿਆ ਤੇ ਇਹ ਸੰਦੇਸ਼ ਦਿੱਤਾ ਕਿ ਕੋਈ ਵੀ ਜਿਹੜਾ ਆ ਜਾਤ ਬਰਾਦਰੀ ਦੇ ਨਾਲ ਧਰਮ ਨੂੰ ਕੋਈ ਫਰਕ ਨਹੀਂ ਪੈਂਦਾ ਹੈ।
ਫਰਕ ਨਹੀਂ ਪੈਣਾ।
guru nanak dev ji ਨੇ ਨੀਵੇਂ ਜਾਤ ਦੇ ਲੋਕ ਜਿਨ੍ਹਾਂ ਨੂੰ ਕਹਿੰਦੇ ਸਨ ਕਿ ਇਹ ਨੀਵੇਂ ਆ, ਉਹਨਾਂ ਨੂੰ ਆਪਣਾ ਸਾਥੀ ਚੁਣਿਆ, ਉਹਨਾਂ ਨੂੰ ਆਪਣੇ ਗਲ ਨਾਲ ਲਾਇਆ।
ਤੇ guru nanak dev ji ਨੇ ਭਾਈ ਮਰਦਾਨਾ ਜੀ ਨੂੰ ਰਬਾਬ ਲੈਣ ਲਈ ਕਿਸ ਦੇ ਕੋਲ ਭੇਜਿਆ?
guru nanak dev ji ਨੇ ਭਾਈ ਮਰਦਾਨਾ ਨੂੰ ਰਬਾਬ ਲੈਣ ਲਈ ਭੇਜਿਆ ਭਾਈ ਫਰੰਦਾ ਜੀ ਕੋਲ।
ਭਾਈ guru nanak dev ji ਨੂੰ ਜਦੋਂ guru nanak dev ji ਦੇ ਨਾਲ ਜਿਹੜੀ ਜਨੇਊ ਪਹਿਨਣ ਦੀ ਰਸਮ ਕਿਸ ਨੇ ਅਦਾ ਕਰਨ ਲਈ ਤੇ ਕਿਹਨੂੰ ਬੁਲਾਇਆ?
ਪੰਡਤ ਹਰਦਿਆਲ ਜੀ।
ਤੇ
ਹਾਂ, ਉਦੋਂ ਦਸ ਸਾਲ ਦੀ ਉਮਰ ਵਿੱਚ ਜਨੇਊ ਪਾਉਣ ਦੀ ਰਸਮ ਅਦਾ ਕਰਨਾ ਸੀ।
ਹੂੰ
ਪੰਡਿਤ ਹਰਦਿਆਲ ਨੂੰ ਹਰਜੀਤ ਉਹਨਾਂ ਨੇ ਦੱਸਿਆ ਕਿ ਪੰਡਿਤ ਹਰਦਿਆਲ ਜੀ ਨੂੰ ਬੁਲਾਇਆ ਗਿਆ ਤੇ ਖੰਡਨ ਕਰਨ ਵੇਲੇ ਜਿਹੜੀ ਇਸ ਰਸਮ ਨੂੰ ਖੰਡਨ ਕੀਤਾ, ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰਨ ਕੀਤਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਭਾਵ ਕਿ ਜਿਹੜਾ ਦੂਜਾ ਜਨੇਊ ਆ ਕਪਾਹ ਦਾ ਬਣਿਆ ਹੋਇਆ, ਇਹ ਤਾਂ ਇੱਥੇ ਹੀ ਰਹਿ ਜਾਣਾ ਆ। ਤੇ ਗੁਰੂ ਨਾਨਕ ਦੇਵ ਜੀ ਨੇ ਉਹਨੂੰ ਸਮਝਾਇਆ ਕਿ ਦਇਆ ਦੀ ਕਪਾਹ ਹੋਵੇ, ਹਨਾ, ਸੰਤੋਖ ਦਾ ਸੂਤ ਹੋਵੇ ਤੇ ਜੱਤ ਦੀਆਂ ਗੰਢਾਂ ਵੱਜੀਆਂ ਹੋਣ, ਹਨਾ, ਜੱਤ ਗੰਢੀ ਸੱਤ ਵੱਟ, ਸੱਤ ਦਾ ਵੱਟ ਚੜ੍ਹਿਆ ਹੋਵੇ, ਜੇ ਆਹ ਜਨੇਊ ਜਿਹੜਾ ਪੰਡਿਤ ਤੇਰੇ ਕੋਲ ਹੈ ਉਹ ਦੇ ਦੇ, ਉਹ ਮੈਂ ਪਹਿਨ ਲੈਣਾ, ਪਰ ਤੇਰਾ ਮੈਂ ਧਾਗੇ ਦਾ ਜਨੇਊ ਨਹੀਂ ਪਹਿਨ ਸਕਦਾ।
ਹੂੰ
ਤੇ guru nanak dev ji ਦੇ ਬਾਰੇ ਤੁਸੀਂ ਕੋਈ ਸਾਖੀ ਸਾਂਝੀ ਕਰਨੀ ਸੀ?
ਹਾਂਜੀ, ਸਾਖੀ ਅਸੀਂ ਸਾਂਝੀ ਕਰ ਦਾਂਗੇ, ਓਨੇ ਚਿਰ ਤੁਸੀਂ ਵੀ ਸਵਾਲ ਜਿਹੜੇ ਆ ਉਹ ਚੇਤੇ ਕਰ ਲਓ।
ਹਾਂ।
ਸਾਖੀ ਆਪਾਂ ਸਾਂਝੀ ਕਰਦੇ ਹਾਂ, ਬੜੀ ਪ੍ਰਚਲਿਤ ਸਾਖੀ ਵੀ ਹੈ ਸੱਜਣ ਠੱਗ ਬਾਰੇ।
ਹੂੰ
ਹੁਣ ਇਹ ਵੀ ਹੋ ਸਕਦਾ ਕਿਉਂਕਿ ਅਸੀਂ ਅਸੀਂ ਵੀ ਆਮ ਜਿਹੇ ਸਿੱਖ ਹਾਂ, ਜਿੰਨਾ ਕੁ ਸਾਨੂੰ ਇਤਿਹਾਸ ਦੀ ਸੋਝੀ ਹੈ ਅਸੀਂ ਉਸ ਹਿਸਾਬ ਨਾਲ ਆਪਣੇ ਵਿਚਾਰ ਦੱਸਾਂਗੇ। ਹੋ ਸਕਦਾ ਕਈ ਵਾਰੀ ਇਹ ਅਜਿਹੀਆਂ ਵੱਡੀਆਂ ਵਿਚਾਰਾਂ ਕਰਦਿਆਂ ਸ਼ਬਦਾਂ ਦਾ ਹੇਰ ਫੇਰ ਹੋ ਜਾਂਦਾ ਆ, ਵਾਧ ਘਾਟ ਕਈ ਵਾਰੀ ਨਿਕਲ ਜਾਂਦੀ ਹੈ, ਉਹਦਾ ਉਹਦੇ ਲਈ ਸਾਡੇ ਕੋਲ ਪਹਿਲਾਂ ਹੀ ਮਾਫੀ। ਤੁਲੰਬੇ ਪਿੰਡ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਕਰਦੇ ਜਾਂਦੇ ਆ ਤੇ ਉੱਥੇ ਦਾ ਬੜਾ ਮਸ਼ਹੂਰ ਹੁੰਦਾ ਸੱਜਣ ਠੱਗ, ਹੈ ਨਾ, ਜਿਹਨੂੰ ਆਪਾਂ ਠੱਗ ਦੇ ਨਾਮ ਨਾਲ ਜਾਣਦੇ ਸੀ।
ਹੂੰ
ਉਦੋਂ ਵੀ ਉਸ ਇਲਾਕੇ ਵਿੱਚ ਉਹਦੀ ਇੱਕ ਸਰਾਂ ਸੀ, ਹੈ ਨਾ। ਸਰਾਂ 'ਚ ਜਦੋਂ ਵੀ ਕੋਈ ਉਦੋਂ ਰਾਹਗੀਰ ਸਫ਼ਰ ਕਰਦੇ ਸੀ, ਲੰਮੇ ਲੰਮੇ ਸਫ਼ਰ ਹੁੰਦੇ ਸੀ ਤੇ ਰਾਤ ਠਹਿਰਦੇ ਹੁੰਦੇ ਸੀ ਸਰਾਵਾਂ ਵਿੱਚ। ਤੇ ਸੱਜਣ ਕੀ ਕਰਦਾ ਸੀ? ਸੱਜਣ ਨੇ ਆਪਣਾ ਜਿਹੜਾ ਪਹਿਰਾਵਾ ਸੀ ਉਹ ਧਾਰਮਿਕ ਪੁਰਸ਼ਾਂ ਵਾਲਾ ਕੀਤਾ ਹੋਇਆ ਸੀ ਕਿ ਜਿਵੇਂ ਉਸ ਸਮੇਂ ਪ੍ਰਚਲਿਤ ਧਾਰਮਿਕ ਲੋਕ ਹੁੰਦੇ ਨੇ, ਚੋਲਾ ਚੋਲਾ ਪਾਇਆ ਹੁੰਦਾ ਸੀ, ਦਸਤਾਰ ਸਜਾਈ ਹੁੰਦੀ ਹੈ ਨਾ, ਕਿ ਲੋਕਾਂ ਨੂੰ ਲੱਗੇ ਕਿ ਇਹ ਧਾਰਮਿਕ ਪੁਰਸ਼ ਹੈ, ਤੇ ਲੋਕ ਉਹਦੇ 'ਤੇ ਭਰੋਸਾ ਕਰਕੇ ਰਾਤ ਸਰਾਂ 'ਚ ਠਹਿਰ ਜਾਂਦੇ ਸੀ। ਤੇ ਸੱਜਣ ਕੀ ਕਰਦਾ ਸੀ, ਕਿਉਂਕਿ ਉਹਦੇ ਮਨ 'ਚ ਤਾਂ ਕਪਟ ਸੀ, ਉਹ ਲੋਕਾਂ ਨੂੰ ਆਪਣਾ ਭੇਸ ਦਾ ਵਿਖਾਵਾ ਕਰਕੇ ਤੇ ਲੋਕਾਂ ਦੀ ਬੜੀ ਸੇਵਾ ਕਰ, ਦਿਨ ਵੇਲੇ ਲੋਕਾਂ ਦੀ ਸੇਵਾ ਕਰਦੇ ਸੀ ਤੇ ਉਹਦੇ ਨਾਲ ਲੋਕਾਂ ਨੂੰ ਭਰੋਸਾ ਹੋ ਜਾਂਦਾ ਸੀ ਕਿ ਇਹ ਵਾਕਈ ਕੋਈ ਧਾਰਮਿਕ ਪੁਰਸ਼ ਹੈ। ਤੇ ਜਦੋਂ ਲੋਕ ਰਾਤ ਨੂੰ ਸੌਂ ਜਾਂਦੇ ਸੀ, ਲੋਕਾਂ ਨੂੰ ਇਹ ਹੁੰਦਾ ਸੀ ਕਿ ਇਹ ਧਾਰਮਿਕ ਪੁਰਸ਼ ਆ, ਮਤਲਬ ਦਿਮਾਗ 'ਚ ਇੱਕ ਬੇਫਿਕਰੀ ਹੋ ਜਾਂਦੀ ਸੀ।
ਹੂੰ
ਜਦੋਂ ਰਾਤੀ ਸੌਂ ਜਾਂਦੇ ਸੀ ਮੁਸਾਫਿਰ, ਉਹ ਉਹਨਾਂ ਨੂੰ ਮਾਰ ਕੇ ਤੇ ਬਾਹਰ ਹੀ ਖੂਹ ਹੁੰਦਾ ਸੀ, ਖੂਹ 'ਚ ਸੁੱਟ ਦਿੰਦਾ ਤੇ ਉਹਨਾਂ ਦਾ ਧਨ ਮਾਲ ਜੋ ਸੀ ਉਹ ਲੁੱਟ ਲੈਂਦੇ ਸੀ। ਤੇ ਗੁਰੂ ਨਾਨਕ ਦੇਵ ਜੀ ਆਪਣੇ ਉਦਾਸੀ ਸਮੇਂ ਸੱਜਣ ਕੋਲ ਗਏ ਤੇ ਜਿਵੇਂ ਬਾਕੀ ਰਾਹਗੀਰਾਂ ਨਾਲ ਉਹ ਕਰਦਾ ਸੀ, ਦਿਨ ਵੇਲੇ ਸੇਵਾ ਕਰਦਾ ਸੀ, ਸੇਵਾ ਕਰਦਾ ਰਿਹਾ। ਉਹ ਸੀ ਇਸ ਉਡੀਕ ਵਿੱਚ ਕਿ ਰਾਤ ਨੂੰ ਇਹ ਸੌਣ ਤੇ ਮੈਂ ਇਹਨਾਂ ਕੋਲੋਂ ਪੈਸੇ ਠੱਗ ਲਵਾਂ। ਪਰ ਜਿੱਦਾਂ ਹੁਣ ਇੱਕ ਆਮ ਵੀ ਸਾਖੀ 'ਚ ਪ੍ਰਚਲਿਤ ਇੱਕ ਲਾਈਨ ਬੋਲਦੇ ਆ ਕਿ ਉਹਨੂੰ ਇਹ ਨਹੀਂ ਸੀ ਪਤਾ ਕਿ ਇਹ ਜਿਹੜੇ ਰਾਹਗੀਰ ਆ ਇਹ ਸੌਣ ਨਹੀਂ ਆਏ, ਇਹ ਜਗਾਉਣ ਆਏ ਹੈ ਨਾ, ਕਿ ਉਹ ਰਮਜ ਨਹੀਂ ਸਮਝ ਸਕਿਆ।
ਜਗਾਉਣਾ।
ਤੇ ਉਹ ਕੀ ਹੋਇਆ ਕਿ ਉਹ ਇੰਤਜ਼ਾਰ ਕਰਦਾ ਰਿਹਾ ਕਿ ਹੁਣ ਸੌਣਗੇ, ਹੁਣ ਸੌਣਗੇ, ਹੁਣ ਸੌਣਗੇ, ਪਰ ਗੁਰੂ ਨਾਨਕ ਦੇਵ ਜੀ ਰਾਤ ਸੁੱਤੇ ਨਹੀਂ। ਉਹਨਾਂ ਨੇ ਸ਼ਬਦ ਉਚਾਰਨ ਮਤਲਬ ਭਾਈ ਮਰਦਾਨਾ ਜੀ ਨੂੰ ਕਿਹਾ ਵੀ ਰਬਾਬ ਛੇੜੋ, ਰਬਾਬ ਵਜਾਓ, ਤੇ ਸ਼ਬਦ ਉਚਾਰਨ ਕੀਤਾ ਉੱਜਲ ਕਹਿ ਚਿਲਕਣਾ ਘੋਟਮ ਕਾਲੜੀ ਮਸ, ਜਿਹੜਾ ਗੁਰੂ ਗੁਰਬਾਣੀ ਵਿੱਚ ਦਰਜ ਹੈ। ਉਹਦਾ ਭਾਵ ਇਹ ਸੀ ਕਿ ਅਰਥ ਹੁਣ ਇੱਦਾਂ ਨਾ ਕਿ ਆਪਣੀ ਪੰਜਾਬੀ ਜਿਹੜੀ ਆ ਭਾਸ਼ਾ ਥੋੜ੍ਹੀ ਨਵੀਨ ਹੋ ਗਈ ਹੈ, ਤਾਂ ਕਰਕੇ ਸਾਨੂੰ ਅਰਥਾਂ ਦੀ ਸਮਝ ਸਹਿਜੇ ਨਹੀਂ ਆਉਂਦੀ, ਪਰ ਉਦੋਂ ਭਾਸ਼ਾ ਹੀ ਬੋਲਣ ਵਾਲੀ ਇੱਦਾਂ ਦੀ ਸੀ, ਤਾਂ ਕਰਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਕੀ ਮਤਲਬ ਆ।
ਸਹਿ ਜੀ ਸਰ।
ਉਹ ਉਦੋਂ ਕਹਿਣ ਦਾ ਭਾਂਡੇ ਚੱਲਦੇ ਸੀ। ਕਹਿਣ ਦਾ ਭਾਂਡਾ ਇੱਦਾਂ ਦਾ ਹੁੰਦਾ ਕਿ ਉਹ ਬਾਹਰੋਂ ਨਾ ਜਿੱਦਾਂ ਚਾਂਦੀ ਚਮ ਚਮਕਦੀ ਹੈ, ਇੱਦਾਂ ਦਾ ਚਮਕਦਾ, ਪਰ ਜਦੋਂ ਤੁਸੀਂ ਇੱਦਾਂ ਕਰੋ ਨਾ ਤੇ ਵਿੱਚੋਂ ਕਾਲਖ ਨਿਕਲਦੀ ਆ, ਮਤਲਬ ਕਾਲੇ ਕਾਲੇ ਦਾਗ, ਉਹ ਪਾਊਡਰ ਕਹਿ ਲਓ, ਕੁਛ ਵੀ ਕਹਿ ਲਓ, ਪਰ ਉਹ ਦਾਗ ਪਾ ਦਿੰਦਾ ਸੀ ਭਾਂਡਾ।
ਹੂੰ ਹੂੰ
ਉਹ ਸ਼ਬਦ ਦਾ ਮਤਲਬ ਹੈ ਕਿ ਉੱਜਲ ਕਹਿ ਚਿਲਕਣਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਉਹਨੂੰ ਜਿੰਨਾ ਮਰਜ਼ੀ ਧੋਈ ਜਾਵੋ, ਉਹਦੇ ਅੰਦਰੋਂ ਕਾਲਖ ਨਿਕਲਣੀ ਆ।
ਕੱਲ
ਹੂੰ।
ਤੇ ਸੱਜਣ ਜਿਹੜਾ ਉਹ ਸ਼ਬਦ ਸੁਣਦਾ ਸੀ ਤੇ ਉਹਦੇ ਉਹਦੇ ਤੇ ਅਸਰ ਇੰਨਾ ਹੋਇਆ, ਉਹਨੂੰ ਇਹ ਲੱਗਾ ਕਿ ਇਹ ਮੈਨੂੰ
ਕਿਆ?
ਕਿਹਾ ਗਿਆ।
ਕਿਹਾ ਗਿਆ ਆ, ਮਤਲਬ ਕਿ ਇਹ ਮੈਨੂੰ ਦੱਸਦੇ ਪਏ ਆ।
ਹੂੰ
ਉਹ ਗੁਰੂ ਨਾਨਕ ਦੇਵ ਜੀ ਕੋਲ ਗਿਆ ਤੇ ਉਹਨੇ ਆਪੇ ਹੀ ਹੈ ਨਾ, ਉਹਦੇ ਮਨ 'ਤੇ ਅਸਰ ਐਸਾ ਹੋਇਆ ਕਿ ਉਹਨੇ ਆਪੇ ਹੀ ਕਿਹਾ ਵੀ ਇਹ ਤਾਂ ਜੇ ਤੇ ਜੋ ਤੁਸੀਂ ਵੀ ਬੋਲਿਆ, ਜੋ ਵੀ ਤੁਸੀਂ ਉਚਾਰਨ ਕੀਤਾ, ਉਹਨਾਂ ਨੂੰ ਸੀ ਨਹੀਂ ਸੀ ਪਤਾ ਕਿ ਇਹ ਕੀ ਆ ਚੀਜ਼ ਆ, ਬਾਣੀ ਆ ਜਾਂ ਕੀ ਆ। ਉਹਨੇ ਕਿਹਾ ਵੀ ਇਹ ਜੋ ਵੀ ਤੁਸੀਂ ਉਚਾਰਨ ਕੀਤਾ ਇਹ ਤੇ ਹੂਬਹੂ ਮੇਰੀ ਗੱਲ ਆ, ਇਹ ਮੇਰੀ ਹਾਲਤ ਆ।
ਹੂੰ
ਤੇ ਗੁਰੂ ਨਾਨਕ ਦੇਵ ਜੀ ਨੂੰ ਇਹ ਵੀ ਪੁੱਛਿਆ ਵੀ ਤੇਰਾ ਨਾਂ ਕੀ ਆ, ਤੇ ਉਹਨੇ ਨਾਂ ਆਪਣਾ ਦੱਸਿਆ ਵੀ ਮੇਰਾ ਨਾਂ ਸੱਜਣ ਆ।
ਹੂੰ
ਤੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਮਤਲਬ ਉਹਨੂੰ ਟੁੰਬਣ ਵਾਲੀ ਗੱਲ ਕੀਤੀ ਕਿ ਨਾਂ ਤੇ ਤੇਰਾ ਸੱਜਣਾ ਵਾ, ਪਰ ਤੇਰੇ ਕੰਮ ਸੱਜਣਾ ਵਾਲੇ ਨਹੀਂ ਆ,
ਹੂੰ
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 ਹੈ ਨਾ। ਜਦੋਂ ਹੁਣ ਸਿੱਧਾ ਹੀ ਕਹਿ ਤਾ, ਇੱਕ ਤਾਂ ਹੀ ਸ਼ਬਦ ਉਚਾਰਨ ਕਰਦੇ,
ਹਾਂ।
ਹੂੰ
ਇੱਕ ਉਹਨੂੰ ਸਿੱਧਾ ਵੀ ਕਹਿ ਦਿੱਤਾ, ਤੇ ਉਹਦੇ ਹਿਰਦੇ 'ਚ ਟੁੰਬ ਗਈ ਵੀ ਇਹ ਕੋਈ ਆਮ ਪੁਰਸ਼ ਨਹੀਂ ਆ, ਇਹਨਾਂ ਨੂੰ ਦਿਲ ਦੀ ਹਾਲਤ ਪਤਾ।
ਹੂੰ
ਤੇ ਫਿਰ ਉਹਨੇ ਮਾਫੀ ਮੰਗੀ ਤੇ ਕਿਹਾ ਵੀ ਹੁਣ ਮਤਲਬ ਕਿ ਮੇਰਾ ਪਾਰ ਉਤਾਰਾ ਕਰੋ, ਮੈਨੂੰ ਉਪਦੇਸ਼ ਕਰੋ। ਤੇ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਕੀਤਾ ਵੀ ਜਿਹੜਾ ਤੇਰਾ ਵਿਖਾਵੇ ਵਾਲਾ ਭੇਸ ਇਹਨੂੰ ਛੱਡ, ਅਸਲ 'ਚ ਜਿਹੜਾ ਆ ਉਹ ਪਰਮਾਤਮਾ ਦੇ ਨਾਮ ਨਾਲ ਜੁੜ। ਉਹਨੂੰ ਉਪਦੇਸ਼ ਦਿੱਤੇ ਜਿਹੜੇ ਹਰੇਕ ਸਿੱਖ ਨੂੰ ਦਿੰਦੇ ਸਨ ਨਾਮ ਜਪਣ ਦੇ। ਤੇ ਫਿਰ ਕਰਕੇ ਜਿਹੜਾ ਸੱਜਣ ਜਿਹੜਾ ਉਹਨੇ ਆਪਣਾ ਜੀਵਨ ਸੁਧਾਰਿਆ ਤੇ ਉਹ ਉਹ ਅਸਲੀ ਸੱਜਣ ਬਣ ਗਿਆ। ਪਹਿਲਾਂ ਸੱਜਣ ਠੱਗ ਸੀ,
ਹੂੰ।
ਹੂੰ।
ਠੱਗਦਾ ਸੀ, ਫਿਰ ਅਸਲੀ ਸੱਜਣ ਬਣ ਗਿਆ।
ਪ੍ਰਚਲਿਤ ਹਜੇ ਵੀ ਲੋਕੀ ਸਾਖੀ ਸੁਣਾਉਣ ਲੱਗਿਆ ਉਹਨੂੰ ਸੱਜਣ ਠੱਗ ਹੀ ਆਖਦੇ ਆ।
ਹਾਂ, ਪਰ ਸਿੱਖ ਠੱਗ ਹੀ ਕਹਿੰਦੇ ਨੇ।
ਹਾਂ।
ਤੇ ਹੁਣ ਮੇਰਾ ਅਗਲਾ ਸਵਾਲ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿਸ ਨੂੰ ਜਾਬਰ ਆਖਿਆ?
ਗੁਰੂ ਨਾਨਕ ਦੇਵ ਜੀ ਨੇ ਜਾਬਰ ਆਖਿਆ ਉਸ ਸਮੇਂ ਦੇ ਹਾਕਮ ਬਾਬਰ ਨੂੰ। ਗੁਰਬਾਣੀ ਵਿੱਚ ਸ਼ਬਦ ਦਰਜ ਹੈ ਕਿ ਬਾਬਰ ਤੂੰ ਜਾਬਰ, ਕਿ ਉਸ ਸਮੇਂ ਜਿੱਦਾਂ ਹੁਣ ਆਪਾਂ ਕਈ ਵਾਰੀ ਮੈਂ ਕਰਦਾ ਕਿ ਆਪਾਂ ਕਈ ਵਾਰੀ ਇਹ ਸੋਚਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜ਼ੁਲਮ ਦਾ ਟਾਕਰਾ ਕੀਤਾ, ਗੁਰੂ ਨਾਨਕ ਦੇਵ ਜੀ ਦਾ ਅਸੀਂ ਆਪਣੇ ਦਿਮਾਗ 'ਚ ਇਹ ਸੋਚਦੇ ਕਿ ਸਾਧੂ ਫਕੀਰ ਹੈ ਇਹ ਜੀ, ਕਿਸੇ ਨੂੰ ਕੁਛ ਨਹੀਂ ਕਹਿੰਦੇ।
ਹਾਂਜੀ ਹਾਂਜੀ ਹਾਂਜੀ। ਸਾਧੂ ਰੂਪ। ਹੂੰ
ਪਰ ਜਿਹੜੇ ਜਿਹੜੇ ਆ ਸਿੱਖ ਧਰਮ ਇਹ ਮੰਨਦਾ ਹੈ ਕਿ ਜਿਹੜਾ ਇੱਕ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਅ, ਸ- ਵਿਅਕਤੀ ਆ, ਉਹ ਸੰਤ ਵੀ ਹੈ ਤੇ ਉਹ ਸਿਪਾਹੀ ਵੀ ਹੈ।
ਹੂੰ ਸਿਪਾਹੀ ਵੀ ਹੈ।
ਉਹ ਨਾ ਇਕੱਲਾ ਸੰਤ ਵੀ ਨਹੀਂ ਹੈ ਤੇ ਨਾ ਹੀ ਇਕੱਲਾ ਸਿਪਾਹੀ ਹੈ।
ਇਕੱਲਾ ਸਿਪਾਹੀ।
ਹੁਣ ਜਿੰਨੇ ਵੀ ਅ, guru nanak dev ji ਦਾ ਜੀਵਨ ਐਸਾ ਹੈ ਕਿ ਉਹਨਾਂ ਨੇ ਇਹ ਡਟ ਕੇ ਅ, ਜਿਹੜਾ ਹੁਣ ਉਸ ਸਮੇਂ ਦਾ ਹਾਕਮ ਸੀ ਬਾਬਰ, ਤੇ ਬਾਬਰ ਨੂੰ ਸਿੱਧਾ ਸਿੱਧਾ ਇਹ ਕਿਹਾ ਕਿ ਬਾਬਰ ਤੂੰ ਜਾਬਰ।
ਹੂੰ ਹੂੰ ਬਿਲਕੁਲ।
ਇਹ ਸੂਰਬੀਰਾਂ ਵਾਲੀ ਗੱਲ ਹੈ। ਇੱਦਾਂ ਹੀ ਭਗਤ ਕਬੀਰ ਹੋਣੀ, ਜਿੰਨੇ ਵੀ ਭਗਤ ਹੋਏ ਆ, ਇਹਨਾਂ ਸਾਰਿਆਂ ਨੇ ਅ, ਜਿਹੜੇ ਹਾਕਮ ਸੀ ਉਸ ਸਮੇਂ ਦੇ, ਇਹਨਾਂ ਨਾਲ ਟੱਕਰ ਲਈ ਆ ਤੇ ਇਹਨਾਂ ਦਾ ਜੀਵਨ ਜਿਹੜਾ ਅਸਲ 'ਚ ਸਿਪਾਹੀਆਂ ਵਰਗਾ,
ਹੂੰ ਹੂੰ ਗਿਆਨ ਦੀ ਖੜਕ ਸੀ ਉਹਨਾਂ ਨੂੰ।
ਹਾਂ, ਸੂਰਬੀਰਾਂ ਵਾਲਾ ਸੀ।
ਤੇ ਅਗਲਾ ਸਵਾਲ ਕਿ ਉਹਨਾਂ ਨੇ ਆਰਤੀ ਦਾ ਉਚਾਰਨ ਕਿੱਥੇ ਕੀਤਾ?
ਤੁਸੀਂ ਦੱਸੋ।
ਨਹੀਂ, ਤੁਸੀਂ ਦੱਸ ਦਿਓ, ਮੈਨੂੰ ਨਾ ਚੇਤਾ ਭੁੱਲਦਾ ਪਿਆ।
ਚਲ ਠੀਕ। ਹਾਂ, ਜਗਨਨਾਥਪੁਰੀ ਵਿੱਚ ਜਦੋਂ guru nanak dev ji ਗਏ ਗਏ ਤੇ ਉੱਥੇ ਉਹਨਾਂ ਨੂੰ ਪੰਡਤਾਂ ਵੱਲੋਂ ਕਿਹਾ ਗਿਆ ਵੀ ਸਾਡੇ ਨਾਲ ਆਰਤੀ 'ਚ ਸ਼ਾਮਲ ਹੋਵੋ, ਤੇ guru nanak dev ji ਨੇ ਉਹ ਉਸ ਆਰਤੀ ਵਿੱਚ ਸ਼ਾਮਲ ਹੋ ਕੇ ਤੇ ਫਿਰ ਬਾਅਦ 'ਚੋਂ ਉਸ ਆਰਤੀ ਦਾ ਖੰਡਨ ਕਰਕੇ ਸ਼ਬਦ ਉਚਾਰਨ ਕੀਤਾ ਧਨਾਸਰੀ ਰਾਗ ਵਿੱਚ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਿਕਾ ਮੰਡਲ ਜਨਕ ਮੋਤੀ।
ਹਾਂ। ਹੂੰ
ਕਿ ਭਾਵ ਕਿ ਇਹ ਕੁਦਰਤ ਜਿਹੜੀ ਹੈ ਪਰਮੇਸ਼ਰ ਦੀ ਸੱਚੀ ਆਰਤੀ ਕਰਦੀ ਪਈ ਆ। ਇਹ ਜਿਹੜੀ ਅਸੀਂ ਆਰਤੀ ਕਰਦੇ ਪਏ ਹਾਂ ਇਹ ਤੇ ਹੋਰ ਆ, ਇਹ ਕਾਇਨਾਤ ਜਿੱਦਾਂ ਆਰਤੀ ਕਰਦੀ ਪਈ ਉਸ ਤਰ੍ਹਾਂ ਹੀ ਆਰਤੀ ਕਰਨੀ ਚਾਹੀਦੀ ਪਰਮੇਸ਼ਰ।
ਹੂੰ ਤੇ ਭਾਈ ਮੌਲਾ,
ਭਾਈ ਮੂਲਾ, ਹਾਂ, ਭਾਈ ਮੂਲਾ ਖੱਤਰੀ, ਅਹ ਮੂਲਾ ਖੱਤਰੀ ਦੀ ਸਾਖੀ ਸੁਣਾਈ।
ਭਾਈ ਮੂਲਾ। ਹਾਂਜੀ ਹਾਂਜੀ, ਸਾਖੀ ਮੈਂ ਸਾਖੀ ਸੁਣਾਉਣ ਵਾਸਤੇ ਹੀ ਆਖਿਆ ਤੁਹਾਨੂੰ।
ਅੱਛਾ ਅੱਛਾ, ਉਹ ਅਸੀਂ ਅ, ਮੈਂ ਤੁਹਾਨੂੰ ਅ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਇੱਕ ਜਿਹੜਾ ਉਹਦਾ ਮੇਨ ਆਪਾਂ ਕਹਿ ਲਈਏ ਸਾਰ ਸਮਝਾਉਣ ਦੇ ਲਈ, ਹੈ ਨਾ, ਕਿ ਮੌਤ ਦੇ ਨਾਲ ਸੰਬੰਧਿਤ ਹੋ ਸਾਖੀ ਕਿ ਜਦੋਂ ਭਾਈ ਮੂਲਾ ਜੀ guru nanak dev ji ਦੇ ਨਾਲ ਗਏ ਸੀ, guru nanak dev ji ਜਦੋਂ ਪ੍ਰਚਾਰ ਲਈ ਲੈ ਕੇ ਗਏ ਤਾਂ ਉਹਨਾਂ ਨੂੰ ਨਾਲ ਲੈ ਕੇ ਗਏ ਪ੍ਰਚਾਰ ਲਈ।
ਹੂੰ ਹੂੰ
ਹੁਣ ਕਾਫੀ ਸਮਾਂ ਬਾਹਰ ਰਹਿੰਦੇ ਸੀ ਤੇ ਜਦੋਂ ਉਹ ਵਾਪਸੀ ਆਏ ਤਾਂ ਬਾਬਾ ਨਾਨਕ ਜੀ ਨੇ ਉਹਨਾਂ ਨੂੰ ਆਖਿਆ ਵੀ ਅ, ਭਾਈ ਮੂਲੇ, ਤੂੰ ਆਪਣੇ ਘਰ ਪਰਿਵਾਰ ਹੁਣ ਮਿਲ ਜਾ ਕੇ ਤੇ ਆਪਾਂ ਫਿਰ ਤੂੰ ਮਿਲ ਵਾ ਉਹਨੇ ਚਿਰ ਥੋੜ੍ਹੇ ਦੇਰ ਜਿੰਨਾ ਵੀ ਸਮਾਂ ਸੀ ਉਹਦੇ ਕੋਲ, ਤੇ ਆਪਾਂ ਫਿਰ ਚੱਲਾਂਗੇ, ਹਨਾ।
ਹੂੰ
ਤੇ ਉਹ ਜਦੋਂ ਭਾਈ ਮੂਲਾ ਘਰ ਜਾਂਦਾ ਤਾਂ ਉਹਦੀ ਘਰ ਦੀ ਜਿਹੜੀ ਹੈ ਸੋਚਦੀ ਆ ਵੀ ਇਹ ਤੇ ਚੰਗਾ ਬਾਬਾ ਆ, ਹਨਾ, ਕਿ ਮੇਰੇ ਘਰ ਦੇ ਨੂੰ ਲੈ ਕੇ ਤੇ ਇੰਨੇ ਚਿਰ ਬਾਹਰ ਲਾ ਹੋਇਆ ਤੇ ਇਹ ਫੇਰ ਆਏ ਤੇ ਇਹਨੇ ਫੇਰ ਮੇਰੇ ਘਰ ਦੇ ਨੂੰ ਲੈ ਜਾਣਾ, ਹਨਾ।
ਹੂੰ, ਪਹਿਲਾਂ ਗਏ ਹਾਂ। ਲੈ ਹਾਂ ਹਾਂ ਹੂੰ
ਉਹ ਸੰਸਾਰੀ ਜੀਵ ਸੀ। ਤੇ ਉਹ ਕੀ ਹੋਇਆ ਕਿ guru nanak dev ji ਆਏ ਭਾਈ ਮੂਲਾ ਨੂੰ ਹੁਣ ਅ, ਉਹਨਾਂ ਦਾ ਦਰਵਾਜ਼ਾ ਜਦੋਂ ਖੜਕਾਇਆ ਤੇ ਉਹਦੀ ਘਰ ਦੀ ਨੇ ਕੀ ਸੋਚਿਆ ਵੀ ਇਹਨੇ ਤੇ ਫੇਰ ਲੈ ਜਾਣਾ ਮੇਰੇ ਘਰ ਦੇ ਨੂੰ, ਇਹ ਤਾਂ ਫਕੀਰ ਆ, ਇਹਨਾਂ ਦਾ ਕੀ ਹੈ।
ਹੂੰ ਹੂੰ
ਤੇ ਉਹਨੇ ਆਪਣੇ ਘਰ ਦੇ ਨੂੰ ਭਾਈ ਮੂਲੇ ਨੂੰ ਕਿਹਾ ਵੀ ਤੂੰ ਜਾ ਕੇ ਤੇ ਪ- ਪਿਛਲੇ ਕਮਰੇ 'ਚ ਪਾਥੀਆਂ ਵਾਲਾ ਕਮਰਾ, ਉੱਥੇ ਲੁੱਕ ਜਾ, ਮੈਂ ਕਹਿ ਦਾਂਗੀ ਵੀ ਹੈ ਹੀ ਨਹੀਂ ਹੈ।
ਹੂੰ
ਤੇ ਉਹ ਜਦੋਂ guru nanak dev ji ਨੂੰ ਪੁੱਛਿਆ ਵੀ ਬੀਬੀ ਅਹ, ਭਾਈ ਮੂਲਾ ਕਿੱਥੇ ਹੈ, ਤੇ ਉਹਨੇ ਅਹ, ਕਿਹਾ ਵੀ ਭਾਈ ਮੂਲਾ ਤੇ ਹੈ ਹੀ ਨਹੀਂ ਹੈ।
ਹੂੰ
ਤੇ guru nanak dev ji ਨੇ ਕਿਹਾ ਵੀ ਸੱਚਮੁੱਚ ਕਿ ਭਾਈ ਮੂਲਾ ਵਾਕਈ ਨਹੀਂ ਹੈਗਾ। ਤੇ ਉਹ ਇੰਨਾ ਬਚਨ ਕਰਕੇ ਤੇ ਚਲੇ ਗਏ। ਤੇ ਜਦੋਂ ਉਹਨੇ ਘਰ ਦੀ ਨੇ ਜਾ ਕੇ ਦੇਖਿਆ ਤੇ ਉਹ ਪਾਥੀਆਂ ਵਾਲੇ ਕਮਰੇ 'ਚ ਉਹ ਸੱਪ ਨਿਕਲਦਾ ਜਦੋਂ ਵੇਖਿਆ ਉਹਨੇ, ਤੇ ਉਹਨੇ ਦੇਖਿਆ ਵੀ ਭਾਈ ਮੂਲੇ ਨੂੰ ਸੱਪ ਨੇ ਡੰਗ ਮਾਰਤਾ ਸੀ ਤੇ ਉਹਦੀ ਮੌਤ ਹੋ ਗਈ। ਤੇ ਫਿਰ ਜਦੋਂ ਉਹ ਪਛਤਾਈ ਮਨ ਵਿੱਚ ਵੀ ਇਹ ਮੇਰੇ ਬਚਨ ਕਰਕੇ ਹੋਇਆ, ਮੇਰੇ ਝੂਠ ਬੋਲਣ ਦੇ ਕਰਕੇ ਮੈਨੂੰ ਇਹ ਫਲ ਮਿਲਿਆ।
ਤੇ ਉਹ ਗੁਰੂ ਨਾਨਕ ਦੇਵ ਜੀ ਉਦੋਂ ਅਪ- ਉਹਨਾਂ ਦੇ ਪਿੰਡ ਦੇ ਬਾਹਰ ਉੱਥੇ ਠਹਿਰੇ ਸੀ ਤੇ ਉਹਨੇ ਜਾ ਕੇ ਮਾਫੀ ਮੰਗੀ ਕਿ ਮੇਰੇ ਕੋਲ ਮਾਫੀ ਹੋਈ ਆ, ਮੈਨੂੰ ਇਹ ਲੱਗਾ ਸੀ ਕਿ ਤੁਸੀਂ ਇਹਨੂੰ ਨਾਲ ਲੈ ਨਾ, ਤਾਂ ਕਰਕੇ ਆ। ਫਿਰ ਜਿਹੜੀ ਅੱਗੇ ਪ੍ਰਚਲਿਤ ਸਾਖੀ ਆਉਂਦੀ, ਉਹ 'ਚ ਵੀ ਆਖਿਆ ਜਾਂਦਾ ਵੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਅਸੀਂ ਦਸਵੇਂ ਜਾਮੇ ਜਾ ਕੇ ਇਸ ਭਾਈ ਮੂਲੇ ਦਾ ਉਧਾਰ ਕਰਾਂਗੇ।
ਉਧਾਰ ਕਰਾਂਗੇ।
ਤੇ ਉਸ ਦੇ ਨਾਲ ਸੰਬੰਧਿਤ ਇਹ ਵੀ ਆਖਿਆ ਜਾਂਦਾ ਕਿ ਗੁਰਬਾਣੀ 'ਚ ਸ਼ਬਦ ਹੈ, ਮਰਨ ਨਾ ਜਾਪੀ ਮੂਲਿਆ ਆਵੇ ਕਿਤੇ ਥਾਂ, ਕਿ ਮੌਤ ਦਾ ਕੋਈ ਨਹੀਂ ਪਤਾ ਕਿਹੜੇ ਸ- ਕਿਹੜੀ ਜਗ੍ਹਾ ਤੇ ਆ ਜਾਣੀ ਹੈ।
ਕਿਸ ਜਗ੍ਹਾ ਤੇ ਆ।
ਠੀਕ ਹੈ ਜੀ।
ਤੇ ਗੁਰੂ ਨਾਨਕ ਦੇਵ ਜੀ ਕਿਰਤ ਕਰਨ ਲਈ ਕਿਸ ਜਗ੍ਹਾ ਤੇ ਗਏ?
ਅਹ ਮੋਦੀ ਖਾਨੇ 'ਚ। ਮੈਨੂੰ ਅਹ, ਮੈਂ ਇੱਦਾਂ ਸੁਲਤਾਨਪੁਰ ਗਏ ਸੀ ਆਪਣੇ ਜੀਜਾ ਜੀ ਹੋਣਾ ਕੋਲ, ਬੇਬੇ ਨਾਨਕੀ, ਤੇ ਉਹਨਾਂ ਦੇ ਜੀਜੇ ਦਾ ਨਾਮ ਸੀ ਭਾਈ ਜੈ ਰਾਮ, ਹਨਾ।
ਸ਼ਹਿਰ? ਹਾਂ, ਜੈ ਰਾਮ। ਤੇ ਗੁਰੂ ਨਾਨਕ ਦੇਵ ਜੀ ਨੇ ਕਿਤਨੀ ਰਕਮ ਦਾ ਲੰਗਰ ਲਗਾਇਆ?
ਅਹ ਵੀਹ ਰੁਪਏ।
ਇਹ ਇੰਨਾ ਸੋਚਣਾ ਨਹੀਂ।
ਆ ਮੈਨੂੰ ਰਕਮ ਦੇ ਕਰਕੇ ਥੋੜਾ ਭੁਲੇਖਾ ਪੈ ਗਿਆ, ਮੈਂ ਕਿਹਾ ਰਕਮ ਪਤਾ ਨਹੀਂ ਕੀ ਕਹਿ ਦਿੱਤੀ ਹੈ।
ਤੇ ਹੁਣ ਮੈਨੂੰ ਵੀ ਸਵਾਲ ਕੋਈ ਚੇਤਾ ਭੁੱਲ ਗਿਆ, ਸੋ ਵਿਸਰ ਗਏ ਆ ਕੁਝ ਸਵਾਲ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਜਿਹੜੇ ਸੰਬੰਧਿਤ ਸੀਗੇ।
ਹਾਂ ਹਾਂ, ਕਿ ਪਤਾ ਅਸਲ 'ਚ।
ਅਸਲ 'ਚ ਅਸੀਂ ਲਿਖ ਕੇ ਨਹੀਂ ਕੀਤਾ ਇਹ ਅਸਲ 'ਚ।
ਹਾਂ, ਨਾਲੇ ਇਹ ਵੀ ਹੈ ਨਾ, ਇਹ ਇਹ ਜਿਹੜੀਆਂ ਵਿਚਾਰਾਂ ਹੁੰਦੀਆਂ ਅਗਾਧ ਬੋਧ ਆ, ਜਿਹੜਾ ਜੀਵਨ ਆ ਮੰਨਿਆ ਨਹੀਂ ਜਾ ਸਕਦਾ।
ਹਾਂਜੀ, ਬੰਨਿਆ ਨਹੀਂ ਜਾ ਸਕਦਾ।
ਹਾਂ
ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਉੱਤੇ ਅਸੀਂ ਚਾਹੇ ਜਿੰਨੇ ਮਰਜ਼ੀ ਸਾਲ ਲਗਾਤਾਰ ਵੀ ਬੋਲਦੇ ਰਹੀਏ, ਉਹ ਵੀ ਘੱਟ ਆ, ਕਿ ਉਹ ਉਹਨਾਂ ਨੇ ਜੀਵਨ 'ਚ ਐਸੀਆਂ ਕਰਾਮਾਤਾਂ ਕੀਤੀਆਂ,
ਹਾਂ, ਉਹ ਘੱਟ ਆ। ਸਾਖੀਆਂ ਇੰਨੀਆਂ ਆ, ਹਨਾ। ਜਿਵੇਂ ਆਮ ਇੱਕ ਪ੍ਰਚਲਿਤ ਆ ਵੀ ਅਹ, ਅਸਮਾਨ 'ਚ ਕਿੰਨੇ ਤਾਰੇ ਆ, ਉਹ ਗਿਣੇ ਜਾ ਸਕਦੇ ਆ, ਪਰ ਜਿੰਨੇ ਗੁਰੂ ਨਾਨਕ ਦੇਵ ਜੀ ਨੇ ਤਾਰੇ ਆ ਉਹ ਗਿਣੇ ਨਹੀਂ ਜਾ ਸਕਦੇ।
ਉਹ ਗਿਣੇ ਜਾ ਸਕਦੇ ਆ। ਨਾਨਕ ਉਹ ਨਹੀਂ ਜਾ ਸਕਦੇ।
ਫਿਰ ਸਾਡੀ ਬੁੱਧੀ ਵੀ ਥੋੜ੍ਹੀ ਇੱਦਾਂ ਦੀ ਆ, ਛੋਟੀ ਬੁੱਧੀ ਆ, ਵਿਸਰ ਜਾਂਦੀਆਂ ਕਈ ਚੀਜ਼ਾਂ।
ਬ ਹਾਂ, ਘੱਟ ਆ।
ਸੋ ਸਾਡਾ ਇਹ ਮਨੋਰਥ ਸੀ ਅੱਜ ਦੀ ਵੀਡੀਓ ਦਾ ਕਿ ਸਾਨੂੰ ਆਪਣੇ ਗੁਰੂ ਬਾਰੇ ਪਤਾ ਹੋਵੇ ਕਿ ਸਾਡੇ ਗੁਰੂਆਂ ਨੇ ਕੀ ਸਿਧਾਂਤ ਦਿੱਤੇ ਆ।
ਹੂੰ।
ਗੁਰੂ ਨਾਨਕ ਦੇਵ ਜੀ ਦੇ ਤਿੰਨ ਮੁੱਢਲੇ ਉਪਦੇਸ਼ ਜਿਹੜੇ ਆਪਾਂ ਹਰੇਕ ਬੱਚੇ ਨੂੰ ਪਤਾ ਹੋਣੇ ਚਾਹੀਦੇ, ਹਰੇਕ ਸਿੱਖ ਨੂੰ ਪਤਾ ਹੋਣਾ ਚਾਹੀਦੇ ਆ: ਨਾਮ ਜਪਣਾ, ਕਿਰਤ ਕਰਨਾ ਤੇ ਵੰਡ ਕੇ ਛਕਣਾ, ਹਨਾ।
ਹਾਂ, ਕਿਰਤ ਕਰਨਾ ਤੇ ਵੰਡ ਕੇ ਛਕਣਾ।
ਇਹਨਾਂ ਤੇ ਘੱਟੋ ਘੱਟ ਸਿੱਖ ਨੂੰ ਚਾਹੀਦਾ ਇਹਨਾਂ ਦੇ ਇਹਨਾਂ ਤਿੰਨਾਂ ਤੇ ਪਹਿਰਾ ਦੇਵੇ।
ਪਹਿਰਾ ਦੇ।
ਫਿਰ ਜਿੱਦਾਂ ਅਸੀਂ ਪਹਿਲਾਂ ਵੀ ਇੱਕ ਗੱਲ ਵੀ ਆਮ ਕਰਦੇ ਪਏ ਸੀ ਵਿਚਾਰ ਤੋਂ ਵੀਡੀਓ ਬਣਾਉਣ ਤੋਂ ਪਹਿਲਾਂ, ਕਿ ਜਦੋਂ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਆਪਣਾ ਸਾਥੀ ਚੁਣਿਆ ਤੇ ਭਾਈ ਮਰਦਾਨਾ ਨੂੰ ਤਿੰਨ ਉਪਦੇਸ਼ ਦਿੱਤੇ ਕਿ ਇਹਨਾਂ ਦੇ ਤੂੰ ਸਾਰੀ ਉਮਰ ਅਮਲ ਕਰਨਾ ਹੈ।
ਹੂੰ
ਤੇ ਉਹ ਉਹਨਾਂ ਤਿੰਨ ਉਪਦੇਸ਼ਾਂ ਵਿੱਚ ਸਭ ਤੋਂ ਪਹਿਲਾ ਉਪਦੇਸ਼ ਸੀ ਕੇਸ ਨਾ ਕੱਟਣਾ, ਕਿ ਤੂੰ ਆਪਣੇ ਵਾਲ ਨਹੀਂ ਕੱਟਣੇ।
ਹੂੰ ਹੂੰ।
ਦੂਸਰਾ ਸੀ ਕਿ ਅੰਮ੍ਰਿਤ ਵੇਲੇ ਉੱਠ ਕੇ ਸਤਿਨਾਮ ਦਾ ਜਾਪ ਕਰਨਾ। ਤੀਸਰਾ ਫਿਰ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਜਦੋਂ ਕੋਈ ਘਰ ਸਾਧੂ ਸੰਤ ਫਕੀਰ ਆਵੇ ਉਹਦੀ ਸੇਵਾ ਕਰਨੀ, ਹਨੀ ਆ।
ਸੇਵਾ ਕਰਨੀ।
ਤੇ ਮਤਲਬ ਆ ਸਾਡੀ ਇਹੀ ਸਿੱਖਿਆ, ਅਸੀਂ ਵੀ ਅਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਰੇਕ ਜਿਹੜਾ ਸਿੱਖ ਆ ਜਾਂ ਜਿਹੜਾ ਸਿੱਖ ਨਹੀਂ ਵੀ ਆ, ਹਨਾ, ਗੁਰੂ ਨਾਨਕ ਦੇਵ ਜੀ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਸਿਧਾਂਤਾਂ ਤੇ ਤੁਰਨਾ ਚਾਹੁੰਦੇ ਆ, ਉਹਨਾਂ ਨੂੰ ਚਾਹੀਦਾ ਇਹ ਮੁੱਢਲੇ ਸਿਧਾਂਤ ਘੱਟੋ ਘੱਟ ਜ਼ਰੂਰ ਆਪਣੇ ਜੀਵਨ ਵਿੱਚ ਅਪਣਾਉਣ।
ਹੂੰ। ਆਪਣਾ ਜੀਵਨ ਚ ਅਪਣਾਉਣ।
ਤੇ ਸਾਡੀ ਵੀ ਇਹੀ ਦੁਆ ਆ ਪਰਮਾਤਮਾ ਅੱਗੇ ਕਿ ਜਿੰਨਾ ਅਸੀਂ ਤੁਹਾਨੂੰ ਸਿੱਖਿਆ ਦੇ ਰਹੇ ਹਾਂ ਉਹੀ ਸਿੱਖਿਆ
ਹੂੰ। ਉਨੀ ਸਾ ਅਸੀਂ ਆਪਣੇ ਤੇ ਵੀ, ਆਪਣੇ ਜੀਵਨ ਤੇ ਵੀ ਅਮਲ ਕਰੀਏ।
ਅਸੀਂ ਆਪ
ਸੋ
ਸਾਡਾ ਜੀਵਨ ਵੀ ਇੱਦਾਂ ਦਾ ਹੋ ਜੇ। ਤੇ ਇਸੇ ਸਵਾਲਾਂ ਜਵਾਬਾਂ ਦੇ ਸਿਲਸਿਲੇ ਨੂੰ ਅਸੀਂ ਇੱਥੇ ਖਤਮ ਕਰਦੇ ਹਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।